ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਆ ਜੋ ਬਹੁਤ ਹੀ ਤੁਹਾਡੇ ਲਈ ਮਹੱਤਵਪੂਰਨ ਹੈ, ਕੰਮ ਦੀ ਵੀਡੀਓ ਹੈ। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਆਜੋ ਆਪਾਂ ਗੱਲ ਕਰਦੇ ਹਾਂ ਬਿਜਾਈ ਵਾਲੇ ਝੋਨੇ ਵਿੱਚ ਜੋ ਲੋਹੇ ਦੀ ਘਾਟ ਆਉਂਦੀ ਹੈ, ਉਹਦੀਆਂ ਕੀ ਨਿਸ਼ਾਨੀਆਂ। ਆ ਨਿਸ਼ਾਨੀਆਂ ਤੁਹਾਨੂੰ ਦਿਖਾਉਣੇ ਆ। ਆ ਦੇਖੋ, ਇਸ ਤਰ੍ਹਾਂ ਪੱਤੇ ਹੁਣੇ ਸਟਾਰਟ ਹੋ ਜਾਂਦੇ ਇਹਦੇ। ਆ ਦੇਖੋ, ਜੇਕਰ ਤੁਹਾਡੇ ਪੱਤੇ ਝੋਨੇ ਦੇ ਇਸ ਤਰ੍ਹਾਂ ਹੋ ਰਹੇ ਆ ਤਾਂ ਸਮਝ ਲਓ ਲੋਹੇ ਦੀ ਘਾਟ ਹੈ। ਤੇ ਜਾ ਕੇ ਤਕਰੀਬਨ ਸਵੇਰ ਤੁਸੀਂ ਚੈੱਕ ਕਰੋ, ਕਿਸੇ ਟਾਈਮ ਵੀ ਚੈੱਕ ਕਰ ਸਕਦੇ ਹੋ, ਜੇਕਰ ਪੱਤੇ ਇਸੇ ਤਰ੍ਹਾਂ ਹੋ ਰਹੇ ਆ ਤਾਂ ਲੋਹੇ ਦੀ ਘਾਟ ਹੈ। ਤਾਂ ਲੋਹੇ ਦੀ ਘਾਟ ਨੂੰ ਪੂਰਾ ਕਰਨ ਵਾਸਤੇ ਆ ਤੁਹਾਨੂੰ ਇੱਕ ਦਿਖਾਉਣੇ ਆ ਅਸੀਂ ਆ ਫੈਰਸ ਸਲਫੇਟ ਉੱਨੀ ਪਰਸੈਂਟ, ਇਹ ਤੁਸੀਂ ਪਾ ਦਿਓ, ਇਹਦੀ ਸਪਰੇਅ ਕਰੋ, ਸਿੱਧਾ ਨਾ ਪਾਓ, ਇਹਦੀ ਸਪਰੇਅ ਕਰਕੇ ਇਹਨੂੰ ਘੋਲ ਕੇ ਚੰਗੀ ਤਰ੍ਹਾਂ ਇਹਦੀ ਸਪਰੇਅ ਕਰੋ ਤਾਂ ਦੇਖਿਓ ਰਿਜ਼ਲਟ ਇਹਦਾ ਬਹੁਤ ਵਧੀਆ। ਅਸੀਂ ਕੱਲ੍ਹ ਹੀ ਕੀਤੀ ਇਹਦੇ ਉੱਪਰ, ਕੱਲ੍ਹ ਤਾਂ ਬਹੁਤ ਜ਼ਿਆਦਾ ਪੀਲਾ ਹੋਇਆ ਪਿਆ ਸੀ ਝੋਨਾ, ਸੋ ਅੱਜ ਕਾਫੀ ਫਰਕ ਪੈ ਚੁੱਕਿਆ ਇਹਦੇ ਨਾਲ। ਰਿਜ਼ਲਟ ਬਹੁਤ ਵਧੀਆ ਸਪਰੇਅ ਦਾ। ਤੇ ਫੇਰ ਤੁਹਾਨੂੰ ਦਿਖਾ ਦਿੰਦਾ ਜੀ ਮੈਂ ਵੀਡੀਓ ਦੇ ਵਿੱਚ, ਫੈਰਸ ਸਲਫੇਟ ਉੱਨੀ ਪਰਸੈਂਟ, ਇਹ ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਆ, ਇਸ ਨੂੰ ਆਮ ਹੀ ਬਾਜ਼ਾਰ 'ਚੋਂ ਮਿਲ ਜੂਗਾ। ਚਾਰ ਕਿਲੋ ਦੀ ਇਹਦੀ ਪੈਕਿੰਗ ਆਉਂਦੀ ਆ। ਸੋ ਇਹਦੀ ਤੁਸੀਂ ਸਪਰੇਅ ਕਰ ਦਿਓ, ਝੋਨਾ ਤੁਹਾਡਾ ਬਿਲਕੁਲ ਸਹੀ ਹੋ ਜਾਊਗਾ, ਹੋਰ ਕੁਝ ਨਹੀਂ ਹੋਇਆ ਹੁੰਦਾ। ਆਪਾਂ ਕਹਿ ਦਿੰਦੇ ਹਾਂ ਵੀ ਪੀਲਾ ਪੈਣ ਲੱਗ ਪਿਆ, ਪੀਲਾ ਸਿਰਫ ਇਹਦੀ ਲੋਹੇ ਦੀ ਘਾਟ ਨਾਲ ਪੈਂਦਾ ਇਹ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬੈਲ ਵਾਲਾ ਬਟਨ ਪ੍ਰੈਸ ਕਰ ਲਿਓ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।